ਫਗਵਾੜਾ ਵਿਖੇ ਸਥਿਤ ਐਨਐਚ ਢਾਬੇ ਦੀਆਂ, ਜਿੱਥੇ ਕਿ ਦੁਕਾਨ ਤੇ ਕੰਮ ਕਰਨ ਵਾਲੇ ਵੇਟਰ ਨੇ ਦੂਸਰੀ ਵਾਰ ਢਾਬੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਪਰ ਇਸ ਵਾਰ ਇਹ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਸਮੇਂ ਹੀ ਰੈਸਟੋਰੈਂਟ ਦੇ ਮਾਲਕਾਂ ਦੇ ਹੱਥੇ ਚੜ੍ਹ ਗਿਆ, ਜਿਸ ਤੋਂ ਬਾਅਦ ਮਾਲਿਕਾਂ ਨੇ ਉਕਤ ਚੋਰ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਸੰਬੰਧੀ ਗੱਲਬਾਤ ਕਰਦਿਆਂ ਰੈਸਟੋਰੈਂਟ ਦੇ ਮਾਲਕ ਪਵਨ ਗੋਇਲ ਨੇ ਦੱਸਿਆ ਕਿ ਉਹਨਾਂ ਦੇ ਹੋਟਲ ਵਿਖੇ ਇੱਕ ਨੌਜਵਾਨ ਵੇਟਰ ਦਾ ਕੰਮ ਕਰਦਾ ਸੀ ਤੇ ਦੋ ਦਿਨ ਕੰਮ ਕਰਨ ਤੋਂ ਬਾਅਦ ਅਚਾਨਕ ਹਟ ਗਿਆ। ਉਹਨਾਂ ਦੱਸਿਆ ਕਿ ਕੁਝ ਦਿਨ ਪਹਿਲਾਂ ਵੀ ਇਸੇ ਹੀ ਵਿਅਕਤੀ ਨੇ ਉਹਨਾਂ ਦੇ ਗੱਲੇ ਵਿੱਚ ਪੰਜ ਹਜ਼ਾਰ ਰੁਪਏ ਦੀ ਨਕਦੀ, ਚਾਂਦੀ ਦੀ ਪਾਇਲ ਅਤੇ ਇੱਕ ਵੀਹ ਗ੍ਰਾਮ ਦਾ ਸੋਨੇ ਦਾ ਕੜਾ ਚੋਰੀ ਕਰ ਲਿਆ ਸੀ, ਜੋ ਕਿ ਇਸ ਨੇ ਅੱਗੇ ਬਾਰਾਂ ਹਜ਼ਾਰ ਰੁਪਏ ਵਿੱਚ ਵੇਚ ਦਿੱਤਾ ਸੀ। ਉਹਨਾਂ ਕਿਹਾ ਕਿ ਇਸ ਚੋਰੀ ਤੋਂ ਹੁਣ ਫਿਰ ਇਸ ਦੇ ਰੈਸਟੋਰੈਂਟ ਦੀ ਬੈਕ ਸਾਈਡ ਤੋਂ ਆ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਪਰ ਇਸ ਵਾਰ ਉਹਨਾਂ ਵੱਲੋਂ ਚੋਰ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ। ਉਧਰ ਚੋਰੀ ਕਰਨ ਵਾਲੇ ਵਿਅਕਤੀ ਨੇ ਆਪਣਾ ਨਾਂ ਸੋਹਣ ਸਿੰਘ ਵਾਸੀ ਬਸੰਤ ਨਗਰ ਚਾਪੜ ਕਲੋਨੀ ਫਗਵਾੜਾ ਦੱਸਿਆ। ਉਹਨਾਂ ਨੇ ਦੱਸਿਆ ਕਿ ਪਹਿਲਾਂ ਵੀ ਉਸਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਇਸ ਦੌਰਾਨ ਮੌਕੇ ਤੇ ਪੁੱਜੇ ਪੀਸੀਆਰ ਮੁਲਾਜ਼ਮਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਚੋਰ ਨੂੰ ਕਾਬੂ ਕਰਕੇ ਥਾਣਾ ਸਿਟੀ ਦੇ ਹਵਾਲੇ ਕਰ ਦਿੱਤਾ ਗਿਆ, ਜਿੱਥੇ ਕਿ ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਪਵਨ ਗੋਇਲ ਹੈ ਜੀ।
ਹਾਂਜੀ ਸਰ, ਅੱਜ ਮਤਲਬ ਕਿ ਤੁਸੀਂ ਆਪਣੇ ਰੈਸਟੋਰੈਂਟ 'ਚ ਖੜ੍ਹੇ ਆ, ਕੀ ਮਾਮਲਾ ਕੀ ਸਰ?
ਇਹ ਬੰਦਾ ਜੀ ਫੜਿਆ ਜੀ ਅਸੀਂ ਚੋਰੀ ਕਰਦਾ, ਇਹਨੇ ਸਾਡਾ ਗੱਲਾ ਤੋੜਿਆ ਅਤੇ ਇਹ ਪਹਿਲਾਂ ਵੀ ਇੱਕ ਵਾਰੀ ਹਫ਼ਤਾ ਪਹਿਲਾਂ ਵੀ ਆਇਆ ਸੀਗਾ, ਉਦੋਂ ਵੀ ਸਾਡੀ ਪਿਛਲੀ ਕੰਧ ਆ ਰੈਸਟੋਰੈਂਟ ਦੀ, ਉਦੋਂ ਟੱਪ ਕੇ ਆਇਆ ਸੀਗਾ ਇਹ। ਅਤੇ ਇਹ ਸਾਡੇ ਕੋਲ ਪਹਿਲਾਂ ਦੋ ਦਿਨ ਵੇਟਰ ਦਾ ਕੰਮ ਕਰਕੇ ਗਿਆ। ਇਹਨੇ ਸਾਰੀ ਸਾਡੀ ਅੰਦਰਲੀ ਇਹਨੂੰ ਪਤਾ ਸੀਗਾ ਕਿੱਥੋਂ ਕਿੱਥੇ ਜਾਣਾ, ਕਿੱਦਾਂ ਅੰਦਰ ਵੜਨਾ, ਕਿੱਥੋਂ ਕਿੱਥੇ ਰਸਤੇ ਸਾਰੇ ਪਤਾ ਸੀ।
ਅਤੇ ਇਹਨੂੰ ਕਿੱਦਾਂ ਪਤਾ ਸੀਗਾ ਜੀ?
ਇਹ ਵੇ- ਸਾਡੇ ਕੋਲ ਦੋ ਦਿਨ ਵੇਟਰ ਦਾ ਕੰਮ ਕਰਕੇ ਗਿਆ ਪਹਿਲਾਂ।
ਅੱਛਾ, ਅਤੇ ਕਿੱਥੇ ਦਾ ਰਹਿਣ ਵਾਲਾ ਕੁਛ ਪਤਾ ਹੈ?
ਇਹ ਇੱਥੇ ਫਗਵਾੜੇ ਦਾ ਹੀ ਹੈ। ਇਹਦਾ ਡੈਡੀ ਸਾਨੂੰ ਕਹਿੰਦਾ ਸੀਗਾ ਵੀ ਬਿਗ ਸੈਵਨ 'ਚ ਕੰਮ ਕਰਦਾ ਮੇਰਾ ਡੈਡੀ, ਅਤੇ ਉਸੇ ਰੈਫਰੈਂਸ ਨਾਲ ਆਇਆ ਸੀਗਾ ਫਿਰ।
ਕੋਈ ਨਾਮ ਵਗੈਰਾ ਹੈ ਉਹਦੇ ਡੈਡੀ ਦਾ?
ਗਣੇਸ਼ ਦੱਸਦਾ ਸੀ ਸ਼ਾਇਦ।
ਗਣੇਸ਼, ਇਹ ਕਿੱਥੇ ਦੇ ਰਹਿਣ ਵਾਲੇ ਕੁਛ ਪਤਾ?
ਨਹੀਂ, ਇੱਥੇ ਲੋਕਲ ਹੀ ਹੋਣੇ ਨਾ। ਉਹ ਉਹ ਕਾਫੀ ਦਿਨ ਤੋਂ ਕੰਮ ਪਹਿਲਾਂ ਕਹਿੰਦਾ ਸੀ, ਉਹ ਜੇ ਸੀ ਟੀ ਮਿਲ ਤੋਂ ਰਿਟਾਇਰ ਹੋਇਆ।
ਅਤੇ ਪਹਿਲੋਂ ਵੀ ਇਹਨੇ ਕੀਤਾ ਵਾ ਮਤਲਬ?
ਪਹਿਲਾਂ ਹਫ਼ਤੇ ਪਹਿਲਾਂ ਆਇਆ ਸੀਗਾ।
ਪਹਿਲੋਂ ਕੀ ਕੀ ਲੈ ਗਿਆ ਸੀ ਇਹ ਤੁਹਾਡਾ?
ਪਹਿਲਾਂ ਜੀ ਗੱਲਾ ਭੰਨ ਕੇ ਪੰਜ ਹਜ਼ਾਰ ਲਗਭਗ ਕੈਸ਼ ਸੀਗਾ ਅਤੇ ਥੋੜ੍ਹੀ ਭਾਨ ਸੀਗੀ ਅਤੇ ਦੋ ਇੱਕ ਕੜਾ ਸੀਗਾ, ਇੱਕ ਪਾਇਲ ਸੀਗੀ ਚਾਂਦੀ ਦੀ। ਕੜਾ ਸੀਗਾ ਲਗਭਗ ਦੋ ਵੀਹ ਗ੍ਰਾਮ ਦਾ।
ਵੀਹ ਗ੍ਰਾਮ ਦਾ ਜੀ।
ਹੂੰ।
ਕਿੰਨਾ ਕੁ ਨੁਕਸਾਨ ਹੋ ਗਿਆ ਸੀ ਉਦੋਂ?
ਬਸ ਉਹੀ ਦੇਖ ਲਓ, ਵੀਹ ਗ੍ਰਾਮ ਦਾ ਕੜਾ ਸੀਗਾ ਸੋਨੇ ਦਾ।
ਅਤੇ ਹੁਣ ਹੁਣ ਤੁਸੀਂ ਇਹਨੂੰ ਪੁੱਛਿਆ ਸੀ ਕੜਾ ਸੋਨੇ ਦਾ?
ਹਾਂਜੀ, ਪੁੱਛਿਆ ਸੀਗਾ, ਕਹਿੰਦਾ ਜੀ ਮੈਂ ਕੋਈ ਡਾਕਟਰ ਆ ਉੱਥੇ ਗੋਬਿੰਦਪੁਰੇ ਸੰਤ ਸਕੂਲ ਦੇ ਸਾਹਮਣੇ, ਸੰਤ ਬਾਬਾ ਸਕੂਲ ਦੇ ਸਾਹਮਣੇ, ਉੱਥੋਂ ਮੈਂ ਉੱਥੇ ਵੇਚਿਆ ਬਾਰਾਂ ਹਜ਼ਾਰ ਰੁਪਏ ਦਾ। ਮੈਂ ਕਿਹਾ, ਕਹਿੰਦਾ ਮੈਂ ਪੁੱਛਿਆ, ਮੈਂ ਕਿਹਾ ਤੈਨੂੰ ਕਿੰਨੇ ਦਾ weight ਸੀਗਾ ਉਹਦਾ ਕੜੇ ਦਾ? ਕਹਿੰਦਾ ਜੀ ਲਗਭਗ ਦੋ ਗ੍ਰਾਮ ਸੀ। ਮੈਂ ਕਿਹਾ ਤੈਨੂੰ ਪਤਾ ਉਹਦੀ ਕੀ ਕੀਮਤ ਸੀ? ਮੈਨੂੰ ਦੱਸਦਾ ਸੀ, ਕਹਿੰਦਾ ਆ ਲਗਭਗ ਦੋ ਲੱਖ ਦੇ ਕਰੀਬ।
ਦੋ ਲੱਖ ਦੋ ਲੱਖ ਦਾ ਜਿਹੜਾ ਕ ਦੋ ਲੱਖ ਦਾ ਕੜਾ ਉਹ ਬਾਰਾਂ ਹਜ਼ਾਰ ਨੂੰ ਵੇਚਤਾ ਇਹਨੇ।
ਅਤੇ ਮੈਂ ਕਿਹਾ ਤੂੰ ਦੋ ਲੱਖ ਦੀ, ਮੈਂ ਕਿਹਾ ਤੂੰ ਦੋ ਲੱਖ ਦਾ ਕੜਾ ਬਾਰਾਂ ਹਜ਼ਾਰ ਨੂੰ ਕਿੱਦਾਂ ਵੇਚਤਾ ਬਈ? ਨਹੀਂ, ਕਹਿੰਦਾ ਮੈਨੂੰ ਲੋੜ ਸੀ ਪੈਸਿਆਂ ਦੀ, ਮੈਂ ਉਹ ਡਾਕਟਰ ਨੇ ਮੇਰੇ ਕੋਲ ਲਿਖਾ ਕੇ ਵੀ ਲਿੱਤਾ ਵੀ ਮੈਂ ਆਪਣੀ ਮਰਜ਼ੀ ਨਾਲ ਬਾਰਾਂ ਹਜ਼ਾਰ ਦਾ ਵੇਚਣ ਲੱਗਾ। ਅਤੇ
ਇਸ ਮਾਮਲੇ ਨੂੰ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਆ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਹੈ ਜੀ।
ਪੁਲਿਸ ਕਾ ਆਈ ਸੀ?
ਹਾਂਜੀ, ਪੁਲਿਸ ਨੂੰ ਬਸ ਪੀਸੀਆਰ ਕਾਲ ਕੀਤੀ ਹੈ, ਆਉਣ ਵਾਲੀ ਹੈ ਪੁਲਿਸ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ?
ਉਹਨਾਂ ਦਾ ਫੋਨ ਆਇਆ ਬਸ ਹੁਣੇ ਹੀ ਹੁਣ ਆਇਆ ਕਾਲ, ਆਉਂਦੇ ਪਏ ਆ ਪੁਲਿਸ ਵਾਲੇ।
ਕਿੰਨਾ ਸ- ਕੀ ਮੰਗ ਰੱਖਦੇ ਸਰ, ਜਿੱਦਾਂ ਸ਼ਹਿਰਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਸਰ ਇਹ ਇਹ ਇਹੀ ਇਹ ਨਸ਼ੇ ਪੱਤੇ ਕਰਦਾ ਜੀ ਇਹ ਬੰਦਾ। ਇਹ ਨਸ਼ਿਆਂ ਦੇ ਕਰਕੇ ਹੀ ਇਹ ਸਾਰੀਆਂ ਚੋਰੀਆਂ ਹੋ ਰਹੀਆਂ ਜੀ। ਮੇਨ ਮੁੱਦਾ ਜਿਹੜਾ ਜੀ, ਜਿਹੜਾ ਆਪਾਂ ਕਹਿੰਦੇ ਹਾਂ ਜੀ ਨਸ਼ਾ ਨਹੀਂ ਖਤਮ ਹੋ ਸਕਿਆ ਪੰਜਾਬ 'ਚ, ਉਹਨੇ ਹੀ ਸਾਰਿਆਂ ਨੂੰ ਲਾਇਆ ਜੀ ਇਹ ਚੋਰੀਆਂ ਦਾ।
ਇੱਕ ਪਾਸ ਇੱਕ ਪਾਸੇ ਤਾਂ ਸਰਕਾਰਾਂ ਨਸ਼ੇ ਵਿਰੁੱਧ ਲਾ ਰਹੀਆਂ, ਕੈਂਪ ਵਗੈਰਾ ਲਾ ਰਹੀਆਂ, ਅਤੇ ਦੂਸਰੇ ਪਾਸੇ ਮਤਲਬ ਕਿ ਵਾਰਦਾਤਾਂ ਦੀ ਮਤਲਬ ਕਿ ਕੋਈ ਠੱਲ੍ਹ ਨਹੀਂ ਪੈ ਰਹੀ।
ਕੋਈ ਕੋਈ
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਇਹ ਬਸ ਉਹ ਫੇਸ ਵਾਸ਼ ਹੈ ਜੀ, ਉਹ ਕੁਛ ਨਹੀਂ ਹੋ ਰਿਹਾ ਕੰਮ। ਇੰਨੀਆਂ ਵਾਰਦਾਤਾਂ ਵੱਧ ਰਹੀਆਂ। ਇਹ ਜਿਹੜਾ ਨਸ਼ਾ ਮੁਕਤੀ ਆਪਾਂ ਕਹਿੰਦੇ ਆ, ਇਹ ਸਿਰਫ ਫੇਸ ਵਾਸ਼ ਆ। ਐਡਵਰਟੀਜ਼ਮੈਂਟ ਹੋ ਰਹੀ ਆ, ਹੋਰ ਹੋ ਰਹੀ ਆ, ਬਸ ਟੀਵੀ ਮੀਡੀਆ ਤੇ ਦਿਖਾ ਰਹੇ ਆ। ਅਸਲ ਗਰਾਊਂਡ ਲੈਵਲ ਤੇ ਆ ਤੁਹਾਡੇ ਸਾਹਮਣੇ ਆ, ਦੇਖੋ ਮੁੰਡਾ ਨਸ਼ੇ ਕਰਦਾ, ਆਪ ਕਹਿੰਦਾ ਮੈਂ ਨਸ਼ੇ ਕਰਦਾ। ਕਹਿੰਦਾ ਉਹ ਵੀ ਜਿਹੜਾ ਬਾਰਾਂ ਹਜ਼ਾਰ ਕਮਾਇਆ, ਉਹ ਵੀ ਉਹਦੇ ਵੀ ਨਸ਼ੇ ਕਰ ਲਏ ਸਾਰੇ। ਪੰਜ ਹਜ਼ਾਰ ਰੁਪਇਆ ਨਸ਼ੇ ਕਰਕੇ ਮੇਰੀ ਜੇਬ ਚੋਂ ਕੋਈ ਖੋਹ ਕੇ ਲੈ ਗਿਆ।
ਅਤੇ ਅੱਜ ਆਪਾਂ ਨੂੰ ਕਿੱਦਾਂ ਪਤਾ ਲੱਗਾ ਕਿ ਇਹ?
ਅੱਜ ਅੱਜ ਜਦੋਂ ਇਹ ਆਇਆ ਹੈਗਾ ਜੀ ਸਵੇਰੇ, ਇਹਨੇ ਤੋੜਿਆ ਗੱਲਾ ਤੇ ਸਾਡਾ ਰੈਜ਼ੀਡੈਂਸ ਉੱਪਰ ਹੀ ਹੈ ਜੀ ਫਸਟ ਫਲੋਰ ਤੇ, ਤੇ ਇਹ ਸਾਡੀਆਂ ਪੌੜੀਆਂ ਚੜ੍ਹਿਆ ਤੇ ਉੱਪਰ ਸਾਡਾ ਡੌਗ ਆ ਆਪਣਾ, ਤੇ ਉਹ ਡੌਗ ਜਦੋਂ ਬੋਲਿਆ, ਇੱਕਦਮ ਬੋਲਿਆ ਤੇ ਫਿਰ ਬੇਟਾ ਜਾਗ ਪਿਆ।
ਇਹ ਕਿੰਨੇ ਕੁ ਵਜੇ ਇਹਦੀ ਐਂਟਰੀ ਹੋਈ ਸਵੇਰੇ?
ਇਹ ਪੰਜ ਵਜੇ ਦੀ ਅੱਜ ਦੀ ਐਂਟਰੀ ਸਵੇਰੇ।
ਸਵੇਰੇ ਪੰਜ ਵਜੇ।
ਹਾਂਜੀ, ਫਿਰ ਡੌਗ ਬੋਲਿਆ ਤੇ ਪਤਾ ਲੱਗ ਗਿਆ। ਫਿਰ ਨਾਲ ਹੀ ਕੈਮਰਾ ਚੈੱਕ ਕੀਤਾ ਤੇ ਸਾਡੇ ਸਾਡੇ ਨੀਚੇ ਇਹਨੂੰ ਅਸੀਂ ਦੌੜ ਕੇ ਫੜ ਲਿਆ, ਕੰਧ ਟੱਪਣ ਲੱਗਾ ਸੀਗਾ।
ਕੀ ਨਾਂ ਤੇਰਾ?
ਸੁਧੀਰਾਂ ਦੀ ਦੁਕਾਨ ਨਹੀਂ ਪੈਂਦੇ ਕੰਮ।
ਮੇਰਾ ਨਾਮ ਸੋਹਣ ਸਿੰਘ ਰਾਵਤ।
ਹੈਂ?
ਸੋਹਣ ਸਿੰਘ।
ਸੋਹਣ ਸਿੰਘ, ਕਿੱਥੇ ਰਹਿੰਦਾ ਵਾ?
ਹਾਂਜੀ, ਉਹਦੇ ਸਾਹਮਣੇ ਆ ਦੁਕਾਨ।
ਬਸੰਤ ਨਗਰ ਚਾਫਰ ਕਲੋਨੀ।
ਹੈਂ?
ਬਸੰਤ ਨਗਰ ਚਾਫਰ ਕਲੋਨੀ।
ਹਾਂ, ਇੱਥੇ ਅੱਜ ਕੀ ਕਰਨ ਆਇਆ ਸੀਗਾ?
ਇੱਥੇ ਚੋਰੀ ਕਰਨ ਆਏ ਸੀਗਾ ਜੀ।
ਕੱਲ੍ਹ ਹੀ ਚੋਰੀ ਕਰਨ ਆਇਆ ਸੀਗਾ?
ਘਰੋਂ ਕੱਢਿਆ ਹੋਇਆ ਮੈਂ ਜੀ।
ਕੰਮ ਕੀ ਕਰਦਾ ਵਾ ਤੂੰ?
ਕੰਮ ਵੇਟਰ ਦਾ ਕੰਮ ਕਰਦਾ ਹੈ ਦਿਹਾੜੀ ਦਾ।
ਵੇਟਰ ਕਿੱਥੇ ਕਰਦਾ ਕੰਮ?
ਇਹ ਠੇਕੇਦਾਰ ਨਾਲ ਕਰਦਾ, ਨਾਲ ਜਾਂਦਾ।
ਹੈਂ? ਠੇਕੇਦਾਰ ਕੌਣ ਆ?
ਠੇਕੇਦਾਰ ਹੈਗਾ ਮੁਕੇਸ਼।
ਹੈਂ?
ਮੁਕੇਸ਼।
ਕਿੱਥੇ ਦਾ ਰਹਿਣ ਵਾਲਾ?
ਸੀ ਆਰ ਪੀ ਕਲੋਨੀ ਰਹਿੰਦਾ ਹੈ।
ਪਹਿਲੋਂ ਵੀ ਇਹਨਾਂ ਦੇ ਆ ਕੇ ਚੋਰੀ ਕੀਤੀ ਸੀ ਤੂੰ?
ਹਾਂਜੀ।
ਕੀ ਕੀ ਲੈ ਕੇ ਗਿਆ ਸੀ ਪਹਿਲੋਂ?
ਪਹਿਲਾਂ ਲੈ ਗਿਆ ਸੀ, ਕੈਸ਼ ਲੈ ਗਿਆ ਸੀਗਾ।
ਕਿੰਨਾ ਕੈਸ਼ ਲੈ ਗਿਆ ਸੀ?
ਪੰਜ ਹਜ਼ਾਰ ਰੁਪਏ ਸੀਗਾ ਕੈਸ਼।
ਅਤੇ ਹੋਰ ਕੀ ਲੈ ਗਿਆ ਸੀ?
ਔਰ ਚਿੱਲਰ ਲੈ ਗਿਆ ਸੀਗਾ।
ਹੂੰ।
ਪਾਨ ਚਾਰ ਸੌ ਰੁਪਏ ਦੀ ਪਾਨ ਸੀਗੀ।
ਹੂੰ।
ਅਤੇ ਸੋਨਾ ਸੀਗਾ, ਸੋਨੇ ਦਾ ਹੀ ਕੜਾ।
ਸੋਨੇ ਦਾ ਕੜਾ ਵੀ ਲੈ ਗਿਆ?
ਹਾਂਜੀ।
ਵੇਚਿਆ ਵੀ ਆ?
ਹਾਂਜੀ ਵੇ
ਕਿੰਨੇ ਗ੍ਰਾਮ ਦਾ?
ਕਿੰਨੇ ਗ੍ਰਾਮ ਦਾ ਸੀ ਸੋਨੇ ਤੋਲਾ?
ਇਹ ਤਾਂ ਨਹੀਂ ਪਤਾ, ਮੁੰਡਾ ਦੱਸਦਾ ਸੀਗਾ ਕਿ ਵੀਹ ਗ੍ਰਾਮ ਦਾ ਹੈਗਾ।
ਹੂੰ। ਕੀ ਮਾਮਲਾ ਕੀ ਇੱਕ ਜਿਹੜਾ?
ਮਾਮਲਾ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਸੀ ਸਾਨੂੰ ਵੀ ਕਿਸੇ ਨੇ ਗੱਲਾ ਭੰਨਿਆ ਇਹਨਾਂ ਦਾ ਮਾਲਕਾਂ ਦਾ ਤੇ ਵਿੱਚੋਂ ਪੈ ਪੈਸੇ ਕੱਢੇ, ਪਹਿਲੋਂ ਪਹਿਲੋਂ ਚੋਰੀ ਕੀਤੀ ਇਹਨਾਂ ਨੇ ਤੇ ਤਿੰਨ ਪਰਚੇ ਚੱਲਦੇ, ਸਿਟੀ ਲੈ ਕੇ ਚੱਲੇ, ਬਾਕੀ ਵੈਰੀਫਾਈ ਕਰਾਂਗੇ ਕੀ ਆ ਕੀ ਨਹੀਂ।